ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਇਸ ਐਤਵਾਰ 14 ਜਨਵਰੀ 2024 ਸਵੇਰੇ 8 ਵਜੇ ਸਰਦਾਰ ਸੁਖਮੋਹਨ ਸਿੰਘ ਗਰੋਵਰ ਦੇ ਗ੍ਰਹਿ 54 ਪਿਓਲ ਹੋਲੀ ਸਿਟੀ ਨੀਅਰ ਗੁਮਟਾਲਾ ਬਾਈਪਾਸ ਵਿਖੇ ਕਰਵਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਮੈਡਮ ਡਾਲੀ ਸਰਬਜੀਤ ਸਿੰਘ ਜੀ, ਸਰਦਾਰ ਸੁਖਮੋਹਨ ਸਿੰਘ, ਅਮਰਜੀਤ ਸਿੰਘ ਪਸਰੀਚਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਹਰਿ ਕੀ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਬਿਨਉ ਕਰੋ ਗੁਰ ਪਾਸ। ਹਰਿ ਕੀ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਹਮ ਕੀਰੇ ਸਤਿਗੁਰ ਸਰਨਾਈ। ਕਰ ਦਇਆ ਨਾਮ ਪਰਗਾਸ, ਕਰ ਦਇਆ ਨਾਮ ਪਰਗਾਸ। ਹਰਿ ਕੀ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਬਿਨਉ ਕਰੋ ਗੁਰ ਪਾਸ।
ਆਪ ਸਭ।